ਲਓ ਵੀ Floating market ਪਹੁੰਚ ਗਏ ਤੇ ਹੁਣ ਆਪਾਂ ਦੇਖਦੇ ਹਾਂ ਤੈਰਨ ਵਾਲੀ ਮਾਰਕੀਟ। ਵੈਸੇ ਕਸ਼ਮੀਰ ਦੇ ਵਿੱਚ ਵੀ ਹੈਗੀ ਆ ਮਾਰਕੀਟ, ਪਰ ਚੀਕਦੀ ਦੇਖ ਕਿੱਦਾਂ ਆ ਯਾਰ Floating market. ਪਾਣੀ ਤਾਂ ਯਾਰ ਠੀਕ ਹੀ ਆ ਹਨਾ। ਸਵਾਤੀ ਖਾਂ,
สวัสดีค่ะ
ਇਹ ਇਹਨਾਂ ਦੀ ਸਤਿ ਸ੍ਰੀ ਅਕਾਲ ਆ ਬਾਈ। ਕਰਦੇ ਤੂੰ ਵੀ?
ਸਵਾਦੀ ਖਾਂ, ਵਾਓ ਵੈਰੀ ਗੁੱਡ।
ਇੱਥੇ ਜੋਤ ਤੂੰ ਉਹ ਚੀਜ਼ ਦੇਖੀ, ਮਤਲਬ ਨਸ਼ਾ ਇੱਥੇ ਆਮ ਹੀ ਮਿਲਦਾ। ਭੰਗ ਦੀ ਕਿੰਨੀ ਉਹ ਆਉਂਦੀ ਹੈ ਨਾ, ਭੰਗ ਦੀ ਬਹੁਤ ਜ਼ਿਆਦਾ ਬਾਈ ਇੱਥੇ ਉਹ।
อาจารย์จำไม่ได้ว่าผู้ชายส่ง
ਹਾਂ ਦੀ ਆਪਣੀ ਕਿਸ਼ਤੀ ਆਊਗੀ ਬਾਈ। ਇਹ ਵੈਸੇ ਨਾ ਪੂਰਾ ਪ੍ਰੋਪਰ ਉਹ ਲੈਂਦੇ ਆ। ਆ ਗਿਆ ਆਪਣਾ ਡਰਾਈਵਰ, ਇਹਨੇ ਹੀ ਆਪਾਂ ਤੋਂ ਪੈਸੇ ਲਏ ਆ ਸਾਰੇ। ਤੇ ਇਹ ਹੁਣ ਆਪਾਂ ਨੂੰ ਇੱਥੇ ਬਹਾਊਗਾ ਇਹਦੇ ਵਿੱਚ, ਕਿਸ਼ਤੀ ਵਿੱਚ। ਨਹੀਂ ਪੁੱਤ ਥੱਲੇ ਨਹੀਂ ਉਤਰਨਾ। ਇਹ ਤਾਂ ਲੈ ਗਿਆ ਯਾਰ, ਬਹਾਇਆ ਹੀ ਨਹੀਂ ਆਪਾਂ ਨੂੰ। ਏਦਾਂ ਦੀਆਂ ਕਿਸ਼ਤੀਆਂ ਬਈ ਚੱਲਦੀਆਂ। ਆ ਗਈ, ਚਲੋ ਐ ਰੇਸਾਂ ਪੂਰੀਆਂ ਨੇ। ਚਲੋ ਜੀ ਵਿੱਚ ਜੋਤ। ਉਹ ਜੀ ਇਹ ਕਹਿੰਦੇ 1.5 ਘੰਟਾ ਆਪਾਂ ਨੂੰ ਪਾਣੀ ਦੇ ਵਿੱਚ ਘੁਮਾਉਣਗੇ। ਪਾਣੀ ਤਾਂ ਯਾਰ ਠੀਕ ਹੀ ਆ।
ਬੇਬੀ ਤਕਦੀਰ ਤਕਦੀਰ।
ਜੋ ਤਕਦੀਰ
ਹੈਲੋ ਗੋ ਗੋ ਹੈਲੋ।
ਮਾਰਤੀ ਸੈਲਫ ਬਾਈ, ਚੱਕਤੀ ਟੈਂ ਟੈਂ ਟੈਂ। ਸਹੀ ਆ ਬਾਈ, ਪੈਸੇ ਤਾਂ ਵਰਥ ਆ ਵੈਸੇ, ਪਰ ਪਾਣੀ ਬਹੁਤ ਗੰਦਾ ਬਾਈ। ਇਹਦੇ ਵਿੱਚ ਨਾ ਇੱਕ ਹੋਰ ਆ, ਮੰਨ ਕੇ ਚੱਲੋ ਵੀ ਜੇ ਤੁਸੀਂ ਵੱਧ ਪੇ ਕਰਦੇ ਹੋ ਤਾਂ ਤੁਹਾਨੂੰ ਹਾਥੀਆਂ ਹੁੱਥੀਆਂ ਤੇ ਚੜਾਇਆ ਜਾਂਦਾ, ਪਰ ਹਾਥੀਆਂ ਤੇ ਆਪਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਹਾਥੀਆਂ ਤੇ ਆਪਾਂ ਝੂਟੇ ਲੈ ਕੇ ਕੀ ਕਰਨੇ ਆ। ਤੇ ਇਦਾਂ ਸਾਰੀਆਂ ਆਹ ਕਿਸ਼ਤੀਆਂ ਖੜੀਆਂ ਆ, ਠੀਕ ਹੈ।
ਦਿਖਾਉਂਦੇ ਕੀ ਆ?
ਬਸ ਮਾਰਕੀਟ 'ਚ ਲੈ ਕੇ ਜਾਣਗੇ ਹੁਣ ਆਪਾਂ ਨੂੰ।
ਗੰਦਾ ਨਾਲਾ ਹੁੰਦਾ ਜਦੋਂ।
ਸਹੀ ਗੱਲ ਆ, ਪਾਣੀ ਬਹੁਤ ਗੰਦਾ, ਪਰ ਕੋਈ ਸਮੈਲ ਨਹੀਂ ਆ ਰਹੀ ਜੋ ਤਾਂ।
ਕੰਨ ਦੇ ਲੈ ਉਹਨੇ ਕਿੱਦਾਂ ਬਣਵਾਏ ਆ ਵਿੱਚੋਂ ਐਨ ਗੋਲਾ ਕੰਨ।
ਹੈਂ
ਹਾਂ, ਮਗਰਮੱਛ ਸੀਗਾ ਵਿੱਚ।
ਕਿੱਥੇ?
ਉਹ ਮਗਰਮੱਛ ਇੱਧਰਲੇ ਪਾਸੇ। ਭੈਣ ਦੀ ਆ ਗਿਆ, ਮੈਂ ਨਹੀਂ ਜਾਣਾ। ਹੈਂ?
ਹੈਂ?
ਮਗਰਮੱਛ ਸੀ, ਸਹੁੰ ਲੱਗੇ।
ਮਗਰਮੱਛ ਨਹੀਂ ਹੋਣਾ ਯਾਰ।
ਮੈਂ ਕਿਹਾ ਸਹੁੰ ਲੱਗੇ ਮੈਨੂੰ ਤੇਰੀ।
ਨਹੀਂ ਨਹੀਂ,
ਲੈ ਤੈਨੂੰ ਮੈਂ ਝੂਠੀ ਸਹੁੰ ਖਾਊਂਗੀ? ਮੈਂ ਨਹੀਂ ਜਾਣਾ ਯਾਰ, ਮੈਂ ਕਦੀ
ਹੁਣ ਤਾਂ ਜੋ ਤਾਂ ਵੜ ਗਏ ਵਿੱਚ, ਹੁਣ ਇਹ ਬੈਗ ਥੋੜੀ ਲੈ ਕੇ ਜਾਊਗਾ, ਹੁਣ ਤਾਂ ਉੱਤੋਂ ਦੀ
ਉਹਨੂੰ ਕਹਿ ਦੇ ਵੀ ਅਸੀਂ ਥੋੜਾ ਟਾਈਮ ਹੀ ਰੁਕਣਾ ਆ, ਅੱਧਾ ਘੰਟਾ ਵੀ ਨਹੀਂ। ਮੈਨੂੰ ਤਾਂ ਡਰ ਲੱਗਦਾ ਆ।
ਚੱਲ ਕੋਈ ਨਾ। ਜੋਤ ਨੇ ਮਗਰਮੱਛ ਦੇਖ ਲਿਆ। ਜੋਤ ਕਹਿੰਦੀ ਮਗਰਮੱਛ ਸੀ ਵਿੱਚ ਇਹਦੇ, ਉਹਦੇ ਪੱਥਰ ਆਏ ਜਿਵੇਂ।
ਨਹੀਂ ਯਾਰ, ਮੈਂ ਪਾਗਲ ਥੋੜੀ ਆ।
ਚੱਲ ਫਿਰ ਮੈਂ ਕਵਾਂ ਉਹਨੂੰ।
ਨਹੀਂ ਚੱਲਣਾ ਤੂੰ ਮੈਨੂੰ
ਆ ਦੇਖੋ ਇਦਾਂ ਦੀ ਮਾਰਕੀਟ ਆ, ਐ ਆਉਂਦੀ ਆ। ਅੱਛਾ, ਇਹਨੂੰ ਤਾਂ Floating market ਕਹਿ ਦਿੰਦੇ ਆ। ਬਸ ਇਦਾਂ ਚੀਜ਼ ਲੈਣੀ ਆ ਤੁਸੀਂ ਲੈ ਸਕਦੇ ਹੋ। ਵੈਸੇ ਕੈਸ਼ ਹੀ ਮਿਲਦੀ ਹੋਊ ਤੇ ਆਪਣਾ ਕੈਸ਼ ਸਾਰਾ ਉਹਨੇ ਲੈ ਲਿਆ, ਹੁਣ ਆਪਣੇ ਕੋਲ ਕਾਰਡ ਹੀ ਆ ਤੇ ਆਪਾਂ ਕੋਈ ਚੀਜ਼ ਖਰੀਦੋ ਫਰੋਖਤ ਨਹੀਂ ਕਰ ਸਕਦੇ। ਟੈਂਟ ਬਣਾ ਲੈਂਦੇ ਬਸ। ਆਹ ਮਾਰਕੀਟ ਆ ਬਈ ਇਦਾਂ, ਜੇ ਕੋਈ ਚੀਜ਼ ਤੁਸੀਂ ਲੈਣੀ ਆ ਤਾਂ ਤੁਸੀਂ ਲੈ ਸਕਦੇ ਹੋ, ਖਰੀਦੋ ਫਰੋਖਤ ਕਰ ਸਕਦੇ ਹੋ। ਮਤਲਬ ਕੁੱਲ ਮਿਲਾ ਕੇ ਇਹ ਆ ਵੀ ਮਾਰਕੀਟ ਆ ਬਸ, Floating market ਇਸ ਕਰਕੇ ਕਹਿ ਦਿੰਦੇ ਆ ਇਹਨੂੰ। ਇਹਨੇ ਇੱਥੇ ਲਿਆ ਕੇ ਰੋਕਤੀ ਆ ਬਈ, ਕਹਿੰਦਾ ਦੇਖ ਲਓ ਤੁਸੀਂ ਸਮਾਨ, ਤੇ ਹੌਲੀ ਹੌਲੀ ਕਿਸ਼ਤੀ ਰੁੜੀ ਜਾਂਦੀ ਅੱਗੇ ਨੂੰ। ਨੋ ਨੋ, ਲੋ ਜੀ, ਇਹਨੂੰ ਅਸੀਂ ਆਨੇ ਵੀ ਚੱਕ ਦੇ, ਆਂਦਾ ਤੁਸੀਂ ਇੱਥੇ ਘੁੰਮੋ। ਅਸੀਂ ਕਿਹਾ ਵੀ ਇੱਥੇ ਕੁਛ ਨਹੀਂ ਹੈਗਾ, ਨਾ ਅਸੀਂ ਕੁਛ ਲੈਣਾ ਆ। Free sugar testing. ਮਤਲਬ ਥਾਈਲੈਂਡ ਦੇ ਜਿੰਨਾ ਜਿਹੜੀ ਚੀਜ਼ ਇੱਥੇ ਬਣਦੀ ਆ ਲੱਕੜ ਦੀ ਜਾਂ ਕਾਸੇ ਦੀ ਵੀ ਹਨਾ, ਉਹ ਸਭ ਕੁਛ ਆ ਵੀ ਇੱਥੇ ਵਿੱਚ। ਤੇ ਐਂ ਜੇ ਬਣਾਈ ਹੋਈ ਆ, ਨਦੀ 'ਚ ਤਾਂ ਨਹੀਂ ਹੈਗੀ ਖੈਰ, ਇਹ ਮੇਰੇ ਖਿਆਲ 'ਚ ਮੈਨ ਮੇਡ ਮਾਰਕੀਟ ਬਣਾਈ ਆ। ਲਓ ਜੀ, ਹੌਲੀ ਹੌਲੀ
ਰੋਬੋਟ।
ਹੌਲੀ ਹੌਲੀ ਅਸੀਂ ਇਹਨੂੰ ਕਿਹਾ ਵੀ ਤੋਰੀ ਚੱਲ, ਵੀ ਐਂ ਨਾ ਕਰ, ਰੋਕ ਨਾ, ਕਿਉਂਕਿ ਆਪਾਂ ਕਿਹੜਾ ਚੀਜ਼ ਕੋਈ ਬਾਹਲੀ ਖਰੀਦਣੀ ਹੈ ਇੱਥੋਂ, ਕਿਉਂਕਿ ਜਿੰਨੀ ਵੀ ਚੀਜ਼ ਇੱਥੇ ਹੈਗੀ ਆ ਇਹ ਸਾਰੀ ਦੁੱਗਣੇ ਪ੍ਰਾਈਸ 'ਚ ਆ। ਓਕੇ, ਲਾਈਫ ਜੈਕਟਾਂ ਵੀ ਬਾਈ ਵਿੱਚ ਦਿੱਤੀਆਂ ਹੋਈਆਂ ਇਹਦੇ ਵੀ, ਜੇ ਮੰਨ ਲਓ ਕੋਈ।
ਇਹ ਰੁਕ ਕੇ ਕਾਹਤੇ ਜਾਂਦਾ?
ਇੱਧਰ ਆ ਘਰ ਜੇ ਬਣੇ ਹੋਏ ਆ, ਘਰ ਨਹੀਂ ਵੈਸੇ ਹੋ ਸਕਦਾ ਮੰਦਿਰ ਹੋਣ। ਤੇ ਉੱਪਰ ਰੰਗ ਕਰੀ ਜਾਂਦਾ। ਪਾਣੀ ਦੇ ਵਿੱਚ ਹੀ ਹੈ ਜੋਤ ਸਾਰਾ ਕੁਝ ਇਹ, ਹਨਾ? ਤੇਰੀ ਗੱਲ ਸਹੀ ਆ, ਹੋ ਸਕਦਾ ਵਿੱਚ ਮਗਰਮੱਛ ਆ। ਨਾਰੀਅਲ ਦੇ ਦਰਖਤ ਆ।
ਸੀ ਮੈਂ ਜਦੋਂ ਤੈਨੂੰ ਕਹਿ ਤਾ ਵੀ ਸੀਗਾ।
ਚਲੋ ਆਪਣਾ ਫੋਟੋ ਖਿਚਾਉਂਦੇ ਆ। ਕਹਿੰਦਾ ਫੋਟੋ ਖਿੱਚਣੀ ਆ, ਮੈਂ ਕਿਹਾ ਤੋਰ ਲਾ, ਸਾਨੂੰ ਤਾਂ ਊਂ ਡਰ ਲੱਗੀ ਜਾਂਦਾ। ਵੈਸੇ ਘੁੰਮਣ ਲਈ ਠੀਕ ਆ ਵੀ ਮੰਨ ਲਓ ਗੇੜਾ ਕੱਢਣ ਲਈ, ਚੀਜ਼ਾਂ ਲੈਣ ਲਈ ਨਹੀਂ ਕੋਈ ਮੈਨੂੰ ਲੱਗਦਾ। ਦੇ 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 ਗੇੜਾ। ਵੈਸੇ ਬਣਾਈਆਂ ਬੜੀਆਂ ਤਕਨੀਕੇ ਨਾਲ ਆ ਬੋਟ, ਐਦਾਂ ਦੇ ਇੰਜਣ ਰੱਖ ਕੇ ਤੇ ਬਾਹਰ ਰੇਸ ਜੀ ਮਾਰੀ ਜਾਂਦੇ ਆ।
ਪੱਕੀਆਂ ਲਾਈਆਂ ਹੋਣੀਆਂ ਨਾ।
ਹਾਂ, ਇੱਥੇ ਹੀ ਚੱਲਦੀਆਂ ਇਹ ਬਸ ਫਲੋਟਿੰਗ ਮਾਰਕੀਟ। ਵੈਸੇ ਥਾਈਲੈਂਡ ਦੇ ਵਿੱਚ ਮੇਰੇ ਖਿਆਲ 'ਚ Floating market ਇੱਕ ਨਹੀਂ ਹੈਗੀ, ਕਈ ਨੇ।
ਇਹ ਮੈਨੂੰ ਲੱਗਦਾ ਸਾਨੂੰ ਖਰਾਬ ਤੇ ਚੜਾਤਾ, ਕਿਉਂਕਿ 50 ਵਾਰੀ ਰਾਹ 'ਚ ਰੁਕ ਗਈ ਆ।
ਸਹੀ ਗੱਲ ਹੈ, ਖਰਾਬ। ਤਕਦੀਰ ਨੂੰ ਅਸੀਂ ਤਾਂ ਟਿਕਾਇਆ ਹੋਇਆ ਕਾਰਟੂਨ, ਕਿਉਂਕਿ ਫਿਰ ਮੁੜ ਕੇ ਤਕਦੀਰ ਨੇ ਇੱਥੇ ਹਿੱਲਣਾ ਕਰਨਾ, ਚੀਜ਼ਾਂ ਮੰਗਣੀਆਂ, ਫਿਰ ਉਹ ਚੀਜ਼ ਆਪਾਂ ਕਰਨੀ ਨਹੀਂ।
ਗਾਂਹ ਕੁਛ ਆ ਗਿਆ, ਇਹਦਾ ਨਠਾ ਵੀ ਨਹੀਂ ਹੋਣੀ।
ਸਹੀ ਗੱਲ ਆ, ਇਹਨੇ ਨਠਾਉਣੀ ਨਹੀਂ।
ਉੱਤੇ ਰੋਕੀ ਜਾਂਦਾ ਆ। ਚਾਚਾ ਤੋਰ ਲਾ ਸੀ।
ਉਹ ਵੀ ਸਾਡਾ ਮਨ ਭਰ ਗਿਆ Floating market ਤੋਂ, ਕਿਉਂਕਿ ਕੋਈ ਮਤਲਬ ਸਾਰੇ ਮਾਰਕੀਟ ਦੇ ਵਿੱਚ ਇਹੀ ਚੀਜ਼ ਨੇ, ਚੀਜ਼ਾਂ ਨੇ ਬਸ।
ਸਿਰਫ ਆਹੀ ਆ ਹਾਥੀ ਘੋੜੇ,
ਹਾਥੀ ਘੋੜੇ ਮੰਨ ਲਓ, ਇਹ ਜਿਹੜਾ ਬਣਾਇਆ ਹੋਇਆ ਸਮਾਨ ਆ ਉਹ ਵੇਚੀ ਜਾਂਦੇ ਆ, ਤੇ ਬਾਕੀ ਪੁੱਠੀਆਂ ਸਿੱਧੀਆਂ ਮੂਰਤੀਆਂ ਹੀ ਆਈਆਂ, ਠੀਕ ਹੈ।
ਪੁੱਠੀਆਂ ਸਿੱਧੀਆਂ ਮੂਰਤੀਆਂ।
ਸੋ ਅਸੀਂ ਸੋਚਦੇ ਹਾਂ ਵੀ ਇੱਥੋਂ ਇਹਨੂੰ ਕਿਹਾ ਵੀ ਮੋੜ ਲਾ ਤੇ ਚੱਲ ਵਾਪਸ, ਕੁਝ ਹੋਰ ਹੋਇਆ ਦੇਖ ਲਾਂਗੇ। ਤੇ ਬਸ Floating market ਦੇ ਵਿੱਚ ਤਾਂ ਕੁਝ ਖਾਸ ਨਹੀਂ ਹੈਗਾ, ਆਹੀ ਆ। ਤਾਂ ਭਾਈ ਬੈਠਾ ਖਾ ਨਾ ਜਾਈ, ਬਾਈ ਬੈਠੀ ਸੀ, ਕੁੱਤਾ ਖਾ ਨਾ ਜਾਵੇ, ਹੋਰ ਤਾਂ ਸੁੱਖ ਲੇਖਾ।
ਭਾਈ ਬੈਠੀ ਕੁੜੀ ਸੀ।
ਗੋ ਬੈਕ। ਇਹ ਮੈਨੂੰ ਲੱਗਦਾ ਤਾਂ ਨਹੀਂ ਮੋੜ ਰਿਹਾ ਕਿਉਂਕਿ ਇਹਨੂੰ ਆਪ ਨੂੰ ਪੈਸੇ ਨਹੀਂ ਮਿਲਣੇ, ਘੱਟ ਮਿਲਣਗੇ ਇਹਨੂੰ ਪੈਸੇ ਜੇ ਸਾਨੂੰ ਪਹਿਲਾਂ ਲੈ ਗਿਆ। ਇਹ ਚੀਜ਼ ਯਾਰ ਇੱਥੇ ਮੈਂ ਬਹੁਤ ਦੇਖੀ ਆ, ਪੈਸਾ ਬਣਾਉਣ ਮੰਨ ਲਓ ਵੀ ਚਲੋ ਠੀਕ ਆ, ਸਾਰੇ ਕਿਤੇ ਇਹ ਤਾਂ ਚੀਜ਼ਾਂ ਹੁੰਦੀਆਂ, ਆਪਣੇ ਵੀ ਇੰਡੀਆ 'ਚ ਬਹੁਤ ਆ ਇਹ ਗੱਲਾਂ, ਪਰ ਪੈਸਾ ਥੋੜਾ ਜ਼ਿਆਦਾ ਲਾਲਚ ਕਰਦੇ ਆ ਇਹ।
ਐਂ ਚੱਲਦੀ ਹੈ ਬੋਟ ਇਹ। ਮੋੜਦਾ ਨਹੀਂ, ਅਸੀਂ ਇਹਨੂੰ ਕਹੀ ਜਾਂਦੇ ਵੀ ਵਾਪਸ ਲੈ ਚੱਲ, ਮੋੜ ਨਹੀਂ ਰਿਹਾ, ਪਤਾ ਨਹੀਂ ਕਿਉਂ। ਵੈਸੇ ਮੈਨੂੰ ਲੱਗਦਾ ਵੀ ਜਿਹੜੇ ਇਹ ਲੋਕ ਇੱਥੇ ਦੁਕਾਨਾਂ ਵਾਲੇ ਨੇ ਨਾ, ਇਹ ਇੱਥੇ ਹੀ ਰਹਿੰਦੇ ਨੇ, ਆ ਇਹਨਾਂ ਦੇ ਘਰ ਆ ਗਏ ਸ਼ਾਇਦ, ਕਿਉਂਕਿ ਜਿੱਥੋਂ ਤੱਕ ਮੈਨੂੰ ਲੱਗਦਾ। ਪਰ ਯਾਰ ਇਹਨਾਂ ਨੂੰ ਡਰ ਨਹੀਂ ਲੱਗਦਾ ਹੋਊਗਾ ਕੋਈ ਮਗਰਮੱਛ? ਪਰ ਇਹ ਤਾਂ ਖਾਂਦੇ ਹੀ ਆ, ਇਹਨਾਂ ਨੂੰ ਕੀ ਚੱਕਰ ਆ। ਬਹੁਤ ਵੈਸੇ ਡਿਫਰੈਂਟ ਜੀ ਲਾਈਫ। ਮੰਨ ਲਓ ਹਜੇ ਤਾਂ ਆਪਾਂ ਥਾਈਲੈਂਡ ਦੇ ਵਿੱਚ ਆ ਤੇ ਹੋਰ ਵੀ ਕੰਟਰੀਆਂ ਦੇ ਵਿੱਚ ਇਹ ਕੁਛ ਚੱਲਦਾ, ਚਾਈਨਾ ਹੋ ਗਏ ਹਨਾ, ਠੀਕ ਹੈ। ਤੇ ਵੱਖਰੀ ਜੀ ਲਾਈਫ ਆ ਇਹਨਾਂ ਲੋਕਾਂ ਦੀ ਆਪਣੇ ਲੋਕਾਂ ਨਾਲੋਂ, ਆਪਣੇ ਤਾਂ ਬਹੁਤ ਜ਼ਿਆਦਾ ਵੱਖਰੀ ਕਹਿ ਸਕਦੇ ਆਪਾਂ। ਅੱਛਾ, ਇੱਥੋਂ ਮੋੜੂਗਾ, ਏਦਾਂ ਸਾਈਡ ਦਿੰਦੇ ਆ ਇੱਕ ਦੂਜੇ ਨੂੰ। ਏ ਉਹਦਾ ਹੱਥ ਨਾ ਵੱਢ ਦੀਂ ਭਰਾਵਾ, ਪੂਰੇ ਪੱਕੇ ਡਰਾਈਵਰ ਨੇ। ਇਹ ਨਾ ਮੇਰੇ ਖਿਆਲ ਦੇ ਵਿੱਚ ਕੋਈ ਨਦੀ ਸੀ, ਨਦੀ ਦੇ ਵਿੱਚ ਇਹਨਾਂ ਨੇ ਇੱਕ ਮੈਨ ਮੇਡ ਸਟਰਕਚਰ ਬਣਾਇਆ ਜਿੱਥੇ ਮੰਨ ਲਓ ਲੋਕ ਰਹਿੰਦੇ ਵੀ ਆ ਤੇ ਨਾਲ ਇਹਨਾਂ ਨੇ ਆ ਬਿਜ਼ਨਸ ਬਣਾ ਲਿਆ Floating market ਦਾ। ਚੰਗੀਆਂ ਮਹਿੰਗੀਆਂ ਟਿਕਟਾਂ ਲੈ ਕੇ ਲਾ ਕੇ ਲੋਕਾਂ ਨੂੰ ਤੇ ਮੰਨ ਲਓ ਵੀ ਇੱਥੇ ਬਸ ਘੁਮਾਈ ਜਾਂਦੇ ਆ, ਆਪਦਾ ਸਮਾਨ ਵੇਚੀ ਜਾਂਦੇ ਆ। ਤੇ ਪਰ ਪੂਰੇ ਮੇਰੇ ਖਿਆਲ 'ਚ ਏਰੀਏ ਦੇ ਵਿੱਚ ਇਦਾਂ ਘਰ ਹੈਗੇ ਆ ਇਹ।
ਫਰਕ ਨਹੀਂ ਹੈਗਾ 1%।
ਆਪਣੇ ਲਈ ਮੰਨ ਲਓ ਆਪਾਂ ਨੂੰ ਕੋਈ ਖਾਸ ਨਹੀਂ ਲੱਗਿਆ ਇਹ, ਕਿਉਂਕਿ ਪਹਿਲੀ ਗੱਲ ਸਟਾਰਟਿੰਗ ਦੇ ਵਿੱਚ ਜੋਤ ਨੇ ਜਦੋਂ ਮਗਰਮੱਛ ਦੇਖ ਲਿਆ ਨਾ, ਥੋੜਾ ਡਰ ਹੋ ਗਿਆ ਹੁਣ ਵੀ, ਕਿਉਂਕਿ ਡਰ ਤੁਹਾਨੂੰ ਪਤਾ ਹੀ ਆ, ਆਪਾਂ ਇਹ ਚੀਜ਼ਾਂ ਤੋਂ ਡਰਦੇ ਹੀ ਆ। ਇਹ ਲੋਕਾਂ ਲਈ ਆਮ ਗੱਲ ਹੋ ਸਕਦੀ ਹੈ, ਬਟ ਆਪਣੇ ਲਈ ਤਾਂ ਸੱਪ ਵੀ ਆਮ ਗੱਲ ਨਹੀਂ ਹੈਗੀ, ਸੱਚੀ ਗੱਲ ਦੱਸਾਂ। ਤੇ ਹੁਣ ਇੱਧਰ ਲਿਆਇਆ, ਇੱਧਰ ਘਰ ਘੂਰ ਆ ਇਹਨਾਂ ਲੋਕਾਂ ਦੇ ਆਪਦੇ, ਤੇ ਏਦਾਂ ਹੀ ਘਰ ਦੇ ਵਿੱਚ ਹੀ ਰਹਿੰਦੇ ਆ ਮੇਰੇ ਹਿਸਾਬ ਨਾਲ ਘਰਾਂ ਦੇ। ਪਰ ਪਾਣੀ ਯਾਰ ਦੇਖ ਕੇ ਐਂ ਲੱਗਦਾ ਵੀ ਪਾਣੀ ਕਿੰਨਾ ਗੰਦਾ ਆ ਤੇ ਰਹਿੰਦੇ ਕਿਵੇਂ ਹੋਣਗੇ ਯਾਰ ਇਹ। ਮੈਂ ਅਫਰੀਕਾ ਦੇ ਵਿੱਚ ਦੇਖਿਆ ਇੱਕ ਸਲਮ ਏਰੀਆ ਇਦਾਂ ਦਾ, ਜਿੱਥੇ ਏਦਾਂ ਪਾਣੀ ਦੇ ਵਿੱਚ ਲੋਕ ਰਹਿੰਦੇ ਨੇ, ਉਹ ਬਹੁਤ ਜ਼ਿਆਦਾ ਗੰਦਾ ਆ। ਜ਼ਿੰਦਗੀ 'ਚ ਕਦੇ ਸਬੱਬ ਬਣਿਆ ਤਾਂ ਉੱਥੇ ਵੀ ਜਾਵਾਂਗੇ, ਬਟ ਉੱਥੇ ਆਏ ਆ ਜਾਨਵਰ ਜੂਨਵਰ ਦਾ ਖਤਰਾ ਨਹੀਂ, ਇੱਥੇ ਡਰ ਲੱਗਦਾ ਕਿਉਂਕਿ ਜੋਤ ਕਹਿੰਦੀ ਮੈਂ ਦੇਖਿਆ ਆ। ਤੇ ਸੋ ਬਈ ਡਰ ਤਾਂ ਹੁੰਦਾ ਹੀ ਆ, ਕਿਉਂਕਿ ਆਪਾਂ ਇੰਨੇ ਵੀ ਦਲੇਰ ਹੈ ਨਹੀਂ। ਦਲੇਰੀ ਕਾਹਦੀ ਜਾਨਵਰ ਅੱਗੇ, ਏਡੇ ਜਾਨਵਰ ਅੱਗੇ ਕਾਹਦੀ ਦਲੇਰੀ ਆ। ਮੋਦੀ ਨਾ ਮਾਰਦੀਂ ਭਰਾਵਾ, ਛੱਲਾਂ ਤੇ ਆਇਆ ਜਾਂਦਾ ਭਜਾਉਂਦਾ। ਮਰ ਗਏ ਓਏ ਮਰ ਗਏ। ਲੋਕਾਂ ਦੇ ਘਰ ਬਾਹਰ ਲੱਗਦੇ ਆ।
We pay you, but don't make us trouble.
ਛਿੱਟੇ ਪੈਂਦੇ ਆ ਯਾਰ ਉੱਤੇ। ਲੋ ਵੀ ਪਤਾ ਨਹੀਂ ਵਾਪਸ ਲੈ ਕੇ ਜਾਊਗਾ ਕਿ ਨਹੀਂ, ਪੁੱਠਾ ਪੰਗਾ ਲੈ ਲਿਆ ਅੱਜ, ਬੋਕ ਦੇ ਸਿੰਗਾਂ ਨੂੰ ਹੱਥ ਪਾ ਲਿਆ। ਹੁਣ ਉਹ ਆਖੀ ਜਾਂਦਾ, ਕਹਿੰਦਾ ਇੱਧਰ ਦੀ ਮੈਂ ਵਾਪਸੀ ਲੈ ਕੇ ਚੱਲਾਂ, ਬਟ ਸਾਨੂੰ ਡਰ ਲੱਗ ਰਿਹਾ। ਇੱਥੇ ਯਾਰ ਕਾਰਾਂ ਕਿਵੇਂ ਆਈਆਂ ਹੋਣਗੀਆਂ? ਓਏ ਕਾਰਾਂ ਗੱਡੀਆਂ ਖੜੀਆਂ ਉੱਪਰ ਦੀ, ਵੈਸੇ ਪੁਲ ਲੰਘ ਰਿਹਾ ਇੱਥੋਂ ਦੀ, ਟ੍ਰੈਫਿਕ ਵਾਲਾ ਹੀ ਆ। ਐਦਾਂ ਘਰ ਆ ਬਣੇ ਹੋਏ। ਆ ਕੇ ਚੌੜੀ ਹੋ ਜਾਂਦੀ ਹੈ ਬਾਈ, ਹੱਥ ਦਬਾ ਕੇ ਬਹਿ ਜਾਓ ਕਿਉਂਕਿ ਭਜਾ ਤੀ। ਵੱਡੀ ਮਾਰਕੀਟ ਆ ਬਾਈ ਇਹ। ਇੱਧਰ ਲੈ ਕੇ ਆਇਆ ਹੁਣ ਇਹ ਖੁੱਲੇ ਥਾਂ ਜਿਹੇ 'ਚ ਤੇ
ਆ ਗਿਆ।
ਮੇਰੇ ਖਿਆਲ 'ਚ ਆਉਣ ਵਾਲੇ ਆ। ਜਿੱਥੋਂ ਚੱਕਿਆ ਸੀ ਸ਼ਾਇਦ ਉੱਥੇ ਹੀ ਆਉਣ ਵਾਲੇ ਆ ਆਪਾਂ, ਬਾਕੀ ਹਜੇ ਕੋਈ ਪਤਾ ਵੀ ਨਹੀਂ। ਪਰ ਆਏ ਆ ਬੰਦੇ ਨੂੰ ਜ਼ਿੰਦਗੀ 'ਚ ਯਾਰ ਪੰਗਾ ਲੈ ਕੇ ਹੀ ਪਤਾ ਲੱਗਦਾ ਕੁਛ ਨਾ ਕੁਛ। ਠੋਕਤੀ, ਐਕਸੀਡੈਂਟ ਕਰਤਾ। ਸਰ ਮੈਨੂੰ ਐਂ ਕਿਉਂ ਲੱਗ ਰਿਹਾ ਵੀ ਯਾਰ ਇਹ ਐਂ ਹੋਰ ਹੀ ਪਾਸੇ ਲਈ ਜਾਂਦਾ, ਪਰ ਉਹ ਆ ਗਿਆ ਜੋ ਸ਼ਾਇਦ ਅੱਗੇ।
ਹਾਂ।
ਬੰਦਾ ਤਾਂ ਇਮਾਨਦਾਰ ਹੀ ਆ, ਇੱਧਰ ਸਾਈਡ ਲੈ ਕੇ ਚੱਲਾ, ਕਹਿੰਦਾ ਇੱਧਰ ਦੀ ਪਹੁੰਚ ਚੱਲੇ ਬਸ ਆਪਾਂ, ਬਾਕੀ ਹੁਣ ਪਤਾ ਵੀ ਨਹੀਂ। ਆ ਕੇ ਹੌਸਲਾ ਜਿਹਾ ਹੋ ਗਿਆ ਸਾਨੂੰ, ਨੇੜੇ ਆ ਗਏ। ਜੋਤ ਤਾਂ ਰੋਣ ਹੀ ਲੱਗ ਪਈ ਸੀਗੀ ਕਿਉਂਕਿ ਉਹਦੀ ਸਾਨੂੰ ਭਾਸ਼ਾ ਨਹੀਂ ਸਮਝ ਆਉਂਦੀ, ਠੀਕ ਹੈ। ਸਾਨੂੰ ਐਂ ਲੱਗਿਆ ਵੀ ਕਿਤੇ ਹੋਰ ਹੀ ਲੈ ਕੇ ਚੱਲਾ ਸਾਨੂੰ, ਤੇ ਬਹੁਤ ਜ਼ਿਆਦਾ ਡਰ ਲੱਗਾ ਕਿਉਂਕਿ ਯਾਰ ਬੱਚਾ ਨਾਲ ਆ। ਵੈਸੇ ਇਹੋ ਜਿਹਾ ਪੰਗਾ ਸਾਨੂੰ ਲੈਣਾ ਚਾਹੀਦਾ ਨਹੀਂ ਸੀਗਾ। ਸਾਨੂੰ ਐਂ ਲੱਗਿਆ ਵੀ ਸ਼ਾਇਦ ਕੋਈ ਛੋਟੀ ਜਿਹੀ ਮਾਰਕੀਟ ਹੋਣੀ ਆ ਹਨਾ, ਪਰ ਇਹ ਤਾਂ ਬਹੁਤ ਵੱਡਾ ਮੰਨ ਲਓ ਇੱਕ ਇਲਾਕਾ ਜਿਹਾ, ਇਹਦੇ ਵਿੱਚ ਜਾਨਵਰ ਵੀ ਆ। ਤੇ ਨਹੀਂ, ਅਸੀਂ ਰੈਕਮੈਂਡ ਨਹੀਂ ਕਰਾਂਗੇ ਯਾਰ ਬੱਚੇ ਦੇ ਨਾਲ ਇਹੋ ਜਿਹਾ ਪੰਗਾ ਲਓ। ਵੈਸੇ ਜਿਹਦਾ ਜਿਗਰਾ ਜਿਹਾ ਹੈਗਾ ਉਹ ਲੈ ਲੇ ਪੰਗਾ। ਆ ਗਏ ਆ ਤੇ ਓਕੇ ਓਕੇ।
ਆ ਗਏ ਆ ਉੱਥੇ ਜਿੱਥੋਂ ਆਪਾਂ ਨੂੰ ਚੜਾਇਆ ਸੀ ਇਹਨੇ, ਤੇ ਹੁਣ ਆਪਾਂ ਨੂੰ ਉਤਾਰੂਗਾ। ਉਹ ਹੱਸੀ ਜਾਂਦਾ, ਕਹਿੰਦਾ ਕ੍ਰੋਕੋਡਾਈਲ ਤਾਂ ਹੈ ਹੀ ਨਹੀਂ ਸੀਗਾ।
ਸੌ ਲੱਗੇ ਮੈਨੂੰ ਹੈਗਾ ਸੀ ਇੰਨਾ ਕੁ। ਮੂੰਹ ਉੱਪਰ ਨੂੰ ਕੱਢਿਆ ਸੀ।
ਬਈ ਮਸਾਂ ਆਏ ਆ ਗੱਡੀ 'ਚ, ਹੌਸਲਾ ਜਿਹਾ ਹੋਇਆ ਹੁਣ। ਹੁਣ ਅਸੀਂ ਆਖਿਆ ਵੀ ਵਾਪਸ ਲੈ ਚੱਲ ਸਾਨੂੰ, ਕਿਉਂਕਿ
You okay ਨਾ?
Yeah, okay, go back please. ਆ ਖੇਤੀਬਾੜੀ ਵਾਲੇ ਪਰਿਵਾਰ ਲੱਗਦੇ ਮੈਨੂੰ, ਪਰ ਸੱਪ ਸੁੱਪ ਦਾ ਇਹ ਵੀ ਰੱਖੀ ਬੈਠੇ।
ਸੱਪ ਰੱਖੀ ਬੈਠੇ ਸੀ।
ਹੂੰ।
ਫਿਰ ਖਾਣਾ ਨਾ ਇਹਨਾਂ ਦਾ।
ਹੂੰ। ਇੱਕ ਜਿਹੜੇ ਇੱਥੇ ਆਏ ਚੱਲਦੇ ਆ ਡਬਲ ਲੋਰੀ, ਮਗਰ ਇੱਕ ਦੂਜੇ ਦੇ ਪਾਏ ਹੋਏ। ਸਿੰਗਲ ਟਰੱਕ ਨਹੀਂ ਮੈਂ ਦੇਖਿਆ ਕੋਈ ਲੰਮਾ, ਇੱਕ ਦੂਜੇ ਦੇ ਮਗਰ ਪਾਏ ਹੀ ਦੇਖੇ ਆ। ਇਹ ਜਿਹੜਾ ਆ ਸੋਚੀ ਜਾਂਦੇ ਸੀ ਵੀ ਆ ਝੋਨਾ ਲੱਗਦਾ, ਝੋਨਾ ਨਹੀਂ, ਪਰ ਇਹ ਨੂਨ ਵਾਲਾ ਸਿਸਟਮ ਆ, ਨੂਨ ਨਿਕਲਦਾ।